ਹੋ ਰਹੀ ਆ। ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਸਾਡੇ ਪੇਜ ਦੇ ਨਾਲ ਜੁੜੇ ਰਹੋ, ਲਗਾਤਾਰ ਪੇਜ ਦੇ ਨਾਲ ਜੁੜੇ ਰਹੋ ਤੇ ਹਰ ਤਰ੍ਹਾਂ ਦੀ ਖਬਰ ਅਪਡੇਟ ਕਰਦੇ ਰਹਿੰਦੇ ਹਾਂ। Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਕਿ ਅੱਜ ਜਿਹੜੀ ਆ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ। ਸੋ ਲਗਾਤਾਰ ਤਸਵੀਰਾਂ ਜਿਹੜੀਆਂ Hoshiarpur ਦੇ ਮੁਹੱਲਾ ਰਹੀਮਪੁਰ ਤੋਂ ਦੇਖ ਰਹੇ ਹੋ।
ਪਾਣੀ ਦੋ।
Hoshiarpur ਸਿਟੀ ਤੋਂ ਸਾਂਝੀਆਂ ਤਸਵੀਰਾਂ ਕਰ ਰਹੇ ਹਾਂ ਕਿ ਬਾਰਿਸ਼ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਤਕਰੀਬਨ ਸਵੇਰੇ ਅੱਠ ਨੌ ਵਜੇ ਤੋਂ ਬਾਰਿਸ਼ ਜਿਹੜੀ ਆ ਹੋ ਰਹੀ ਸੀ। ਨਵੀਂ ਅਪਡੇਟ ਲੈ ਕੇ ਆਏ ਆ। ਸੋ ਬਾਰਿਸ਼ ਤੁਸੀਂ ਦੇਖ ਰਹੇ ਹੋ ਕਿ Hoshiarpur ਸਿਟੀ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਆ ਤੇਜ਼ੀ ਦੇ ਨਾਲ ਪੈ ਰਹੀ ਆ। ਲਗਾਤਾਰ ਤਸਵੀਰਾਂ ਹਮੇਸ਼ਾ ਅਸੀਂ ਸਾਂਝੀਆਂ ਕਰਦੇ ਰਹਿੰਦੇ ਹਾਂ। ਦੇਖਦੇ ਰਹੋ ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦਾ ਬਟਨ ਵੀ ਆਲ ਤੇ ਜਰੂਰ ਕਰ ਲਓ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ ਤੇ ਪੇਜ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜਰੂਰ ਕਰਿਆ ਕਰੋ। ਅਸੀਂ ਹਰ ਤਰ੍ਹਾਂ ਦੀ ਜਿਹੜੀ ਖਬਰ ਆ ਅਪਡੇਟ ਕਰਦੇ ਰਹਿੰਦੇ ਹਾਂ। ਸੋ ਲਗਾਤਾਰ ਪੇਜ ਨਾਲ ਜੁੜਨ ਵਾਲੇ ਦਰਸ਼ਕਾਂ ਦਾ ਜਲਦ ਤੋਂ ਜਲਦ ਦਰਸ਼ਕ ਜੁੜ ਜਾਣ jan punjabi news ਦੇ ਪੇਜ ਨਾਲ। ਸੋ Hoshiarpur ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੀ ਬਾਰਿਸ਼ ਹੈ ਜਿਹੜੀ ਤਕਰੀਬਨ ਸਵੇਰੇ ਅੱਠ ਨੌ ਵਜੇ ਤੋਂ ਚੱਲੀ ਹੋਈ ਸੀ। ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਆ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur ਸਿਟੀ ਤੋਂ।